ਨਾ ਇੱਕ ਗੱਲਬਾਤ ਚੱਲੀ ਸੀਗੀ ਕਿ ਜਿੱਦਣ ਖੁਸ਼ੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਮੌਕੇ ਤੇ ਇਹ ਲੱਗ ਰਿਹਾ ਕਿ ਖੁਸ਼ੀ ਹੁਣ ਇਹ ਆਹ ਸਾਲ ਜਾਂ ਅਗਲਾ ਸਾਲ ਕਬੱਡੀ ਛੱਡ ਜਾਊਗਾ, ਤੇ ਕਮੈਂਟ ਇਹ ਆ ਰਹੇ ਸੀਗੇ ਕਿ ਜਿੱਦਣ ਖੁਸ਼ੀ ਭਾਜੀ ਤੁਸੀਂ ਕਬੱਡੀ ਛੱਡਣੀ ਆ ਤਾਂ ਸਾਡਾ ਦਿਲ ਟੁੱਟਣਾ। ਆਪਾਂ ਚਾਹੁੰਦੇ ਕਿ ਕਿਸੇ ਇਹ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਉਹਨਾਂ ਦਾ ਦਿਲ ਨਾ ਟੁੱਟੇ। ਖੁਸ਼ੀ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਲਾਨ ਆ ਭਾਜੀ?
ਪਲਾਨ ਤਾਂ ਆਹੀ ਆ ਬਾਈ, ਜਿੱਦਾਂ ਕਿ ਲਾ ਲਓ ਹਰ ਇੱਕ ਪਲੇਅਰ ਇਦੋਂ ਮੇਰੇ ਤੋਂ ਪਹਿਲਾਂ ਵੀ ਬਹੁਤ ਪਲੇਅਰ ਲੰਮੀ ਕਬੱਡੀ ਖੇਡਿਆ ਤੇ ਬਹੁਤ ਵਧੀਆ ਕਬੱਡੀ ਖੇਡਿਆ, ਮੇਰੇ ਤੋਂ ਬਾਅਦ ਵੀ ਖੇਡਣਗੇ ਨਾ। ਤੇ ਇੱਕ ਟਾਈਮ ਹੁੰਦਾ ਨਾ ਵੀ ਜਿੱਦਾਂ ਕਿ ਲਾ ਲਈਏ ਕਬੱਡੀ ਦੇ ਵਿੱਚ ਪਹਿਲਾਂ ਜਦੋਂ ਜਿਵੇਂ ਖੇਡਣ ਲੱਗੇ, ਸੋਚ ਟਾਈਮ ਟਾਈਮ ਦੇ ਨਾਲ ਬਦਲਦੀ ਗਈ। ਚਲੋ ਫਿਰ ਕਬੱਡੀ ਨਾਲ ਪਿਆਰ ਹੀ ਇੰਨਾ ਹੋ ਗਿਆ ਵੀ ਇੱਦਾਂ ਵੀ ਚਾਹਣ ਵਾਲਿਆਂ ਲਈ ਲਾ ਲਓ ਵੀ ਜੇ ਹਾਂ ਆਪਾਂ ਖੇਡਦੇ ਹਾਂ ਤਾਂ ਚਾਹਣ ਵਾਲੇ ਆਉਂਦੇ ਆ, ਕਬੱਡੀ ਨੂੰ ਇੰਨਾ ਪਿਆਰ ਮਿਲਦਾ ਨਾ, ਫਿਰ ਉਹ ਪਿਆਰ ਦੇ ਲਈ ਹੁਣ ਕਬੱਡੀ। ਪਰ ਹਾਂ ਵੀ ਆਪਾਂ ਜਦੋਂ ਕੋਈ ਲਾ ਲਾ ਵੀ ਛੱਡਣੀ ਤਾਂ ਪੈਣੀ ਆ ਨਾ। ਮੈਨੂੰ ਇੱਦਾਂ ਹੀ ਆ ਵੀ ਆਪਣੀ ਮਰਜ਼ੀ ਨਾਲ ਮੈਂ ਕਹਿ ਕੇ ਖੇਡਣ ਲੱਗਿਆ ਸੀ ਬਾਪੂ ਨੂੰ ਨਾ। ਮੈਂ ਪਹਿਲਾਂ ਐਥਲੀਟ ਸੀ ਨਾ, ਜਦੋਂ ਮੈਂ ਖੇਡਣ ਲੱਗਿਆ ਮੇਰੇ ਕਈ ਵਾਰ ਮਾੜੀਆਂ ਮੋਟੀਆਂ ਕਿਤੇ ਗਿੱਟੇ ਦੇ ਮੋਚ ਆ ਗਈ ਜਾਂ ਉਂਗਲ ਕਿਤੇ ਕਿਵੇਂ ਇੱਦਾਂ ਹੋ ਗਈ। ਮੈਂ ਘਰੇ ਆ ਕੇ ਜੇ ਕਹਿਣਾ ਵੀ ਮੇਰੇ ਇੱਦਾਂ ਸੱਟ ਲੱਗ ਗਈ, ਮੰਮੀ ਨੇ ਕਹਿਣਾ ਚੰਗੀ ਭਲੀ ਇੰਨੀ ਵਧੀਆ ਗੇਮ ਕਰਦਾ ਸੀ, ਨਾ ਉਹ 'ਚ ਸੱਟ ਸੀ ਨਾ ਫੇਟ ਸੀ, ਤੂੰ ਹੁਣ ਤੂੰ ਆਪਦਾ ਉਹ ਕਰ ਨਾ ਵੀ ਇੱਦਾਂ ਦਾ ਕਰਕੇ ਵੀ ਇੱਦਾਂ ਨਾ ਕਿਸੇ ਨੂੰ ਕਹਾਂ ਜਾਂ ਕਿਸੇ ਨੂੰ ਮੈਨੂੰ ਇੱਦਾਂ ਨਾ ਕਹਿਣਾ ਪਵੇ ਮੈਂ ਕਬੱਡੀ ਖੇਡਿਆ ਹਨਾ। ਤੇ ਮੈਂ ਆਪਦੀ ਕਬੱਡੀ ਖੇਡ ਕੇ ਇੰਨਾ ਕੁ ਜ਼ਿਆਦਾ ਸੰਤੁਸ਼ਟ ਹੋ ਚੁੱਕਿਆ ਵੀ ਮੈਨੂੰ ਕੋਈ ਜੇ ਮੈਂ ਅੱਜ ਵੀ ਕਬੱਡੀ ਛੱਡਦਾ ਨਾ, ਮੈਂ ਫੇਰ ਵੀ ਇੰਨਾ ਖੁਸ਼ ਹਾਂ ਵੀ ਛੱਡ ਦੋ ਗੱਲਾਂ ਵੀ ਮੇਰਾ ਉਹ ਆ। ਪਰ ਜਿਹੜੀ ਆਹ ਕਬੱਡੀ ਹੁਣ ਲਾ ਲਓ 22 ਚ ਮੈਂ ਜਿੱਦਾਂ ਕਿ ਲਾ ਲਓ ਸੰਦੀਪ ਬਾਈ ਦਾ ਹਨਾ ਹੈਪਨ ਹੋਇਆ, ਉਦੋਂ ਜਮੀ ਜਿੱਦਾਂ ਮੇਰੇ ਗੋਡੇ ਤੇ ਵੀ ਇੰਜਰੀ ਸੀ, 2 ਸਾਲ ਹੋ ਗਏ ਸੀ ਚੱਲ ਰਹੀ ਨੂੰ, ਲੋਕਡਾਊਨ ਚ ਆ ਗਈ ਸੀ ਖੇਡਦਿਆਂ ਦੇ, ਜਿੱਦਾਂ ਕਿ ਪ੍ਰੈਕਟਿਸ ਕਰਦਿਆਂ ਦੀ ਇੰਜਰੀ ਆ ਗਈ ਹੈ ਨਾ। ਤੇ ਉਦੋਂ ਬਾਅਦ ਬਾਈ ਦਾ ਹੈਪਨ ਹੋ ਗਿਆ ਤੇ ਫਿਰ ਮੈਂ ਕੈਨੇਡਾ ਜਾ ਕੇ ਕੰਮ ਕਰਨ ਲੱਗ ਗਿਆ ਬਾਈ ਕੋਲੇ। ਮੈਂ ਕਿਹਾ ਵੀ ਆਖਰ ਨੂੰ ਕਰਨਾ ਕੰਮ ਹੀ ਪੈਣਾ ਜੀ, ਆਹ ਕੰਟਰੀ 'ਚ ਰਹਿਣਾ ਨਾ ਕਬੱਡੀ ਜਦੋਂ ਕੋਈ।